ਔਰ ਮੈਂ ਬਸ ਧੰਨਵਾਦ ਹੀ ਕਰਦੀ ਕਿ ਪਰਮੇਸ਼ਰ ਜੇ ਤੂੰ ਚਾਹੇਗਾ ਤੇ ਇਸ ਪ੍ਰੋਸੈਸ ਨੂੰ ਕੋਈ ਵੀ ਨਹੀਂ ਰੋਕ ਸਕਦਾ ਐਂਡ ਆਈ ਜਸਟ ਥੈਂਕ ਦ ਲੋਰਡ ਐਂਡ ਸੈਡ ਲੋਰਡ ਇਫ ਯੂ ਵਾਂਟ ਇਟ ਲੋਰਡ ਜੀਸ ਨੋਬਡੀ ਕੈਨ ਸਟਾਪ ਇਟ ਔਰ ਜਿੱਦਨ 11 ਅਗਸਤ ਨੂੰ ਇੱਥੇ ਮੀਟਿੰਗ ਸੀਗੀ ਐਂਡ ਔਨ ਦ 11th ਆਫ ਅਗਸਟ ਵੈਨ ਇਟ ਵਾਸ ਦ ਮੀਟਿੰਗ ਔਰ ਪਾਸਟਰ ਨੇ ਪ੍ਰੋਫੈਸੀ ਕੀਤੀ ਸੀਗੀ ਐਂਡ ਪਾਸਟਰ ਜੀ ਪ੍ਰੋਫੈਸਾਈਜ਼ ਔਰ 12 ਤਰੀਕ ਨੂੰ ਹੀ ਸਾਨੂੰ ਮੈਸੇਜ ਆ ਗਿਆ ਐਂਡ ਔਨ ਦ 12th ਵੀ ਰੀਸੀਵਡ ਦ ਮੈਸੇਜ ਕਿ ਤੁਹਾਡੀ ਜਿਹੜੀ ਸਾਰਾ ਕੁਝ ਹੈ ਉਹ ਐਕਸੈਪਟ ਹੋ ਚੁੱਕਿਆ ਹੈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਕੰਗ੍ਰੈਚੁਲੇਸ਼ਨ ਤੁਹਾਡੇ ਵਾਸਤੇ ਗੁੱਡ ਨਿਊਜ਼ ਹੈ ਐਂਡ ਦੇ ਸੈਡ ਕੰਗ੍ਰੈਚੁਲੇਸ਼ਨ ਐਵਰੀਥਿੰਗ ਯੂ ਹੈਵ ਗਿਵਨ ਅਸ ਹੈਸ ਬੀਨ ਐਕਸੈਪਟਡ ਐਂਡ ਦੇਸ ਗੁੱਡ ਨਿਊਜ I am very grateful to the Lord. ਪਾਸਟਰ ਜੀ ਲਾਸਟ ਟਾਈਮ ਆਏ ਸੀਗੇ ਐਂਡ ਵੈਨ ਪਾਸਟ ਸਲੀਮ ਕੇਮ ਲਾਸਟ ਟਾਈਮ ਸਾਨੂੰ ਸਾਡੇ ਜ਼ਹਿਨ ਵਿੱਚ ਬਣੀ ਸੀਗਾ ਕਿ ਪਾਸਟਰ ਜੀ ਸਾਡੇ ਘਰੇ ਆਉਣਗੇ ਐਂਡ ਇਟ ਵਾਸਨ ਇਵਨ ਇਨ ਆਰ ਮਾਈਂਡ অর ਹਾਰਟਸ ਥੈਟ ਦਾ ਪਾਸਟਰ ਯੂ ਕਮ ਟੂ ਆਰ ਹਾਊਸ ਜਿੱਦਨ ਪਾਸਟਰ ਜੀ ਦਾ ਲਾਸਟ ਡੇ ਸੀ ਲਿਵਰਪੂਲ ਵਿੱਚ ਐਂਡ ਵੈਨ ਇਟ ਵਾਸ ਪਾਸਟ ਜੀਜ਼ ਲਾਸਟ ਡੇ ਇਨ ਲਿਵਰਪੂਲ ਪਾਸਟਰ ਜੀ ਨੇ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਘਰ ਜਾ ਕੇ ਪ੍ਰੇਅਰ ਕਰਨਾ ਚਾਹੁੰਦਾ ਪਾਸਟ ਜੀ ਸੈਟਸ ਹਾਏ ਵਾਂਟ ਟੂ ਕਮ ਟੂ ਆਰ ਹਾਊਸ ਐਂਡ ਪ੍ਰੇ ਕਿਦਿਵੇਂ ਮੈਂ ਸਭ ਦੇ ਘਰੇ ਵਿਜ਼ਿਟ ਕੀਤਾ ਮੈਂ ਤੁਹਾਡੇ ਘਰੇ ਵਿਜ਼ਿਟ ਨਹੀਂ ਕੀਤਾ ਮੇਰਾ ਮੇਰੇ ਕਿ ਪਰਮੇਸ਼ਰ ਦੇ ਦਾਸ ਨੇ ਸਾਡੇ ਵਾਸਤੇ ਪ੍ਰੋਫੈਸੀ ਕੀਤੀ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡਾ ਮਹਿਲਾਂ ਵਾਲਾ ਸਫ਼ਰ ਹੁਣ ਸ਼ੁਰੂ ਹੋਣ ਵਾਲਾ ਹੈ ਐਂਡ ਇਟ ਵਾਸ ਅ ਪ੍ਰੋਫੈਸੀ ਫੋਰ us ਐਂਡ ਇਟ ਵਾਸ ਅ ਸਰਪ੍ਰਾਈਜ਼ ਫੋਰ us ਆਪਾ ਸੀ ਸੈਡ ਦੈ ਇਟ ਇਜ਼ ਯੂਰ ਟਾਈਮ ਦ ਪਾਥ ਇਜ਼ ਲੀਡਿੰਗ ਟੂ ਯੂਰ ਪੈਲੇਸ ਕਿਉਂਕਿ ਸਾਡੇ ਘਰ ਨੂੰ ਲੈਣ ਦੇ ਵਿੱਚ ਪ੍ਰੋਸੈਸ ਵਿੱਚ ਥੋੜੀ ਅੜਚਨਾ ਆ ਰਹੀਆਂ ਸੀਗੀਆਂ ਬਿਕਾਜ਼ देयर ਆਰ ਸਮ ਪ੍ਰੋਬਲਮਸ ਇਨ ਦ ਪ੍ਰੋਸੈਸ ਆਫ ਬਾਇੰਗ ਅ ਹਾਊਸ ਆਦਰ ਮਨ ਕੀਜ਼ ਲੈ ਕੇ ਔਰ ਆਪਣੀ ਪ੍ਰੇਅਰ ਨੂੰ ਰਿਕੁਐਸਟ ਨੂੰ ਲਿਖ ਕੇ ਬੁੱਕ ਦੇ ਵਿੱਚ ਜਿੱਥੇ ਮੈਂ ਪ੍ਰੇਅਰ ਕਰਦੀ ਨਹੀਂ ਮੈਂ ਉੱਥੇ ਰੱਖ ਦਿੱਤੀ ਸੀਗੀ ਐਂਡ ਵੇਰੇਵਰ ਆਈ ਟੂਕ ਦ ਕੀਸ ਐਂਡ ਮਾਈ ਪ੍ਰੇਅਰਸ ਐਂਡ ਆਈ ਰੋਟ ਇਨ ਦ ਬੁੱਕ ਵੇਰੇਵਰ ਆਈ ਯੂਸ ਟੂ ਪ੍ਰੇ ਮੈਂ ਪਰਮੇਸ਼ਰ ਨੂੰ ਹੀ ਕਿਹਾ ਮੈਂ ਕਿ ਪਰਮੇਸ਼ਰ ਕੋਈ ਜਲਦਬਾਜ਼ੀ ਨਹੀਂ ਹੈ ਜਦੋਂ ਤੂੰ ਚਾਹੇਗਾ ਮੇਰੇ ਵਾਸਤੇ ਉਦੋਂ ਕੰਮ ਹੋਵੇਗਾ ਐਂਡ ਆਈ ਸੈਡ ਟੂ ਲਾਰਡ ਲਾਰਡ ਦੇਰ ਇਜ਼ ਨੋ ਫਾਸਟ ਇਨ ਦਿਸ ਲਾਰਡ ਵੇਰੇਵਰ ਯੂ ਵਾਂਟ ਲਾਰਡ ਜੀਸਸ ਅਕੋਰਡਿੰਗ ਟੂ ਯੋਰ ਟਾਈਮ ਮੇ ਇਟ ਹੈਪਨ ਕਿਉਂਕਿ ਹੋ ਸਕਦਾ ਮੈਂ ਉਤਾਵਲੀ ਨਾਲ ਮੰਗ ਲੈਂਦੀ ਔਰ ਕੋਈ ਫਲਵੰਤ ਨਾ ਹੁੰਦੀ ਬਿਕਾਜ਼ ਇਟ ਕੁਡ ਬੀ ਦੈਟ ਆਈ ਕੁਇਕਲੀ ਆਸਕ ਫਾਰ ਦ ਲਾਰਡ ਟੂ ਗਿਵ ਇਟ ਟੂ ਮੀ ਕੁਇਕਲੀ ਐਂਡ ਦੈਨ ਇਟ ਬੈਰਸ ਨੋ ਫਰੂਟ ਔਰ ਇਸ ਪ੍ਰੋਸੈਸ ਵਿੱਚ ਪਰਮੇਸ਼ਰ ਨੇ ਸਾਨੂੰ ਸਬਰ ਕਨਾ ਸिखਾਇਆ ਐਂਡ ਇਨ ਥਿਸ ਪ੍ਰੋਸੈਸ ਦ ਲਾਰਡ ਟੌਟਸ ਪੇਸ਼ੀਐਂਸ অর ਮੈਂ ਬਸ ਧੰਨਵਾਦੀ ਕਰਦੀ ਕਿ ਪਰਮੇਸ਼ਰ ਜੇ ਤੂੰ ਚਾਵੇਂਗਾ ਤੇ ਇਸ ਪ੍ਰੋਸੈਸ ਨੂੰ ਕੋਈ ਵੀ ਨਹੀਂ ਰੋਕ ਸਕਦਾ ਐਂਡ ਆ ਜਸਟ ਥੈਂਕ ਟੂ ਲਾਰਡ ਐਸ ਆਈ ਸੇ ਟੂ ਲਾਰਡ ਇਫ ਯੂ ਵਾਂਟ ਇਟ ਲਾਰਡ ਜੀਸ ਨੀਬਡੀ ਕੈਨ ਸਟਾਪ ਇਟ ਲਾਰਡ অর ਜਿੱਦਨ 11 ਅਗਸਟ ਨੂੰ ਇਥੇ ਮੀਟਿੰਗ ਸੀਗੀ ਐਂਡ ਔਨ ਦ 11th ਆਫ ਅਗਸਟ ਵੈਜ਼ ਦ ਮੀਟਿੰਗ ਹੀਰ ਐਂਡ ਪਾਸਟ ਜੀ ਨੇ ਪ੍ਰੋਫੈਸੀ ਕੀਤੀ ਸੀਗੀ ਐਂਡ ਪਾਸਟ ਪ੍ਰੋਫਿਟ ਪ੍ਰੋਫੈਸਾਈਜ਼ਡ অর 12 ਤਰੀਕ ਨੂੰ ਹੀ ਸਾਨੂੰ ਮੈਸੇਜ ਆ ਗਿਆ ਐਂਡ ਔਨ ਦ 12th ਵੀ ਰੀਸੀ Everything you have given us has been accepted, and there's good news for you. But still, I waited for the Lord. I said, Lord, whenever it is your will, Lord Jesus, whenever you want it, then everything will go smooth. And we don't know when these things happen. And I give all the glory and honor in the name of the Lord because somebody advised us. ਨੀ ਹੈ I am not saying anything bad boy it's just a test for us ਕਿੰਦੇ ਜਦੋਂ ਤੁਸੀਂ ਘਰ ਦੇਖਣ ਜਾਂਦੇ ਹੁੰਦੇ ਹੋ And they said whenever you go to look for a house ਕਿੰਦੇ ਕਿ ਕਈ ਵਾਰੀ ਏਜੰਟ ਨੂੰ ਤੁਸੀਂ ਪੈਸੇ ਦੇ ਦੋਗੇ ਨਾ And they said sometimes when you give money to the agents <laughs> ਤੇ ਉਹ ਘਰ ਤੁਹਾਨੂੰ ਦੇ ਦਿੰਦੇ ਹੁੰਦੇ ਨੇ Then they give you the house ਕਿੰਦੇ ਕਈ ਓਲਾਜਾ ਹੋ ਕੇ ਉਹਨਾਂ ਨੂੰ ਪੈਸੇ ਦੇ ਦੋ And they said just give them some money ਮੇਕਾ ਮੇਰਾ ਪਰਮੇਸ਼ਰ ਓਲੇ ਹੋ ਕੇ ਕੰਮ ਨਹੀਂ ਕਰਦਾ ਸਾਹਮਣੇ ਹੋ ਕੇ ਕੰਮ ਕਰਦਾ And I said the lord does not do anything behind closed doors so the lord does it in front of everybody ਕਿ <laughs> ਸੱਚੀ ਮੱਚ ਸਾਡੀ ਬਹੁਤ ਵੱਡੀ ਗਵਾਹੀ ਸੀਗੀ And truly is a big testimony for us ਕੀ ਹੋ ਸਕਦਾ ਸੀ ਇਸ ਸਲਾਹ ਨੂੰ ਮੰਨ ਲੈਂਦੇ It could be we to this but parameshwar de aatma ne sanu agwai nahi kiti mai keh parameshwar agge ho ke upar ho ke samne ho ke sade kamm nu karega and i said the lord will do all thing in the open in front of everyone aur mai parameshwar da dhanwad kardi ki is kamm nu is bure cheez nu rokne waste parameshwar ne sade agwai kiti and i thank the lord that the lord guide us not to do these things asi ਸਾਡੇ ਟਾਰਗੇਟ ਸੀਗਾ ਕਿ 240 ਤੱਕ ਕਰ ਲੈਣਾ ਹੈ ਐਂਡ ਆਟ ਸੋ ਹੀ ਵਾਸ ਵੀ ਗੈਣਾ ਬਾਏ ਹਾਊਸ ਔਫ 240 ਔਰ ਮੈਂ ਪਰਮਿਸ਼ਨ ਨੂੰ ਕੈਰੀ ਸੀ ਪਰਮਿਸ਼ਨ ਸਾਡਾ ਬਜਟ ਇੰਨਾ ਕੀ ਹੈ ਜੇ ਹੋ ਸਕਦਾ ਤੇ ਘੱਟ ਹੋ ਜਾਵੇ ਐਂਡ ਸੋ ਦੋ ਦਿਸ ਇਜ਼ ਆਰ ਬਜਟ ਬਟ ਇਫ ਇ ਕੈਨ ਬੀ ਲੈਸਨ ਲੈਟ ਇਟ ਬੀ ਲੈਸ ਔਰ ਸੋ ਤੁਮੇ ਤੁਮੇ ਪਰਮਿਸ਼ਨ ਦਾ ਇੰਨਾ ਵੱਡਾ ਚਮਤਕਾਰ ਸਾਡੀ ਜ਼ਿੰਦਗੀ ਵਿੱਚ ਹੋਇਆ ਐਕਚੁਅਲੀ ਦ ਲੋਰ ਡੇਟ ਸੱਚ ਅ ਬਿਗ ਮਿਰਕਲ ਇਨ ਆਰ ਲਾਈਫ ਉਦੋ 240 ਦਾ ਘਰ ਸਾਨੂੰ ਪਰਮਿਸ਼ਨ ਨੇ 215 ਵਿੱਚ ਦਵਾਤਾ ਐਂਡ ਦ ਲੋਰ ਗੇਵਸ ਅ ਹਾਊਸ ਔਫ 240 ਫਾਰ 215 ਮੈਂ ਪਰਮਿਸ਼ਨ ਦਾ ਬਹੁਤ ਬਹੁ देनਰਾਤ ਸਾਡੇ ਵਾਸਤੇ ਪ੍ਰੇਅਰ ਕਰਦੇ ਸੀਗੇ ਡੈਡੀ ਐਂਡ ਆਈ ਯੂਸ ਟੂ ਪ੍ਰੇਅਰ ਫਾਰ ਅਸ ਆਰ ਸਾਡੀ ਇਹਨਾਂ ਨੇ ਹੈਲਪ ਵੀ ਕੀਤੀ ਮੇਰੇ ਪਰਿਵਾਰ ਵਾਲਿਆਂ ਨੇ ਐਂਡ ਮਾਈ ਫੈਮਲੀ ਹੈਲਪਡ ਮੀ ਅ ਲੋਟ ਐਸ ਵੈਲ ਮੈਂ ਸਾਰਾ ਇਜਾ ਜਲਾਲ ਮਹਿਮਾ ਪਰਮੇਸ਼ਰ ਨੂੰ ਦਿੰਦੀ ਆ ਐਂਡ ਕਿ ਉਹ ਤੋਂ ਕੋਈ ਨਾਲਸ ਨਹੀਂ ਮਿਲਦਾ ਪਰਮੇਸ਼ਰ ਸਾਨੂੰ ਇਦਾਂ ਦੇ ਭੈਣ ਭਰਾ ਇਦਾਂ ਦੇ ਚਰਚ ਦੇ ਲੋਕ ਇਦਾਂ ਦੇ ਪਾਸਟਰ ਜੀ ਦਿੱਤੇ ਨੇ ਦਾ ਗੋਡ ਲਾਰ ਇਸ ਬਲੇਸਸਡ ਵਿਦ ਸੱਚ ਅ ਬਲੇਸਡ ਚਰਚ ਬਲੇਸਡ 브ਦਰਸ ਐਂਡ ਸਿਸਟਰਸ ਬਲੇਸਡ ਪਾਸਟਰ ਕਿ ਕਿ ਜਦੋਂ ਤੁਸੀਂ ਸਾਰੇ ਮੰਡੇ ਨੂੰ ਇਕੱਠੇ ਹੋ ਕੇ ਪ੍ਰੇਅਰ ਕਰਦੇ ਸੀਗੇ ਐਂਡ ਇਵਨ ਵੈਨ ਯੂ ਗਾਦਰਡ ਟੂਗੇਦਰ ਓਨ ਮੰਡੇ ਐਂ ਔਰ ਚਰਚ ਦੇ ਕਾਫੀ ਸਾਰੇ ਮੈਂਬਰਸ ਮੰਡੇ ਮੀਟਿੰਗ ਵਿੱਚ ਪ੍ਰੇਅਰ ਵਿੱਚ ਅਟੈਂਡ ਕਰਦੇ ਸੀਗੇ ਐਂਡ ਮੈਨੀ ਮੈਂਬਰਸ ਆਫ ਦ ਚਰਚ ਯੂ ਸਟ ਅਟੈਂਡ that meeting ਔਰ ਮੈਂ ਸਾਰੀ ਕਲੀਸਿਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਂਡ ਆਮ ਵੈਰੀ ਗ੍ਰੇਟਫੁਲ ਟੂ ਦ ਚਰਚ ਜੋਰੀ ਇਸ ਪ੍ਰੇਅਰ ਰਿਕਵੈਸਟ ਨੂੰ ਲੈਂਦੇ ਸੀਗੇ ਦਾ ਯੂ ਸਟ ਟੇਕ this prayer request ਔਰ ਸਭ ਦੇ ਵਾਸਤੇ ਪ੍ਰੇਅਰ ਕਰਦੇ ਸੀ ਐਂਡ ਹੀ ਯੂ ਪ੍ਰੇਅ ਫਾਰ एवरीवन ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਰ ਤੁਹਾਨੂੰ ਜਰੂਰ ਬles ਕਰੇਗਾ ਐਂਡ ਆ ਬੀਲੀਵ that the lord will truly bless you ਔਰ ਮੈਂ ਪਾਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਂਡ ਆਮ ਵੈਰੀ ਗ੍ਰੇਟਫੁਲ And the biggest thing is that he prays for us. And I'm very grateful to you, Pastor G. And we give all the glory and honors in the name of the Lord. Praise the Lord. Hallelujah. Thank you, Jesus. Hallelujah. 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 Hallelujah.